ਗਰੇਵਾਲ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਮੁੱਲਾਂਪੁਰ ਮੌਜੂਦ ਹਾਂ ਜੀ, ਇੱਥੇ ਰਾਹੁਲ ਗਾਂਧੀ ਦੀ ਰੈਲੀ ਹੋਣ ਜਾ ਰਹੀ ਹੈ ਔਰ ਅ, ਮੇਰੇ ਨਾਲ ਕੌਂਕਿਆਂ ਤੋਂ ਸਰਪੰਚ ਜਗਜੀਤ ਸਿੰਘ ਜੀ ਨੇ। ਸੋ ਸਰਪੰਚ ਸਾਹਿਬ, ਕਿਵੇਂ ਕਹੋਗੇ?
ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ ਇੱਥੇ, ਰਾਜਾ ਵੜਿੰਗ ਦੀ ਜਿੱਤ ਪੱਕੀ ਆ। ਅਸੀਂ ਕੌਂਕੇ ਨਗਰ ਤੋਂ ਵੀ ਦੋ ਬੱਸਾਂ ਭਰ ਕੇ ਲਿਆਏ ਆ, ਸਾਡੀ ਸਾਰੀ ਟੀਮ ਆ। ਬਹੁਤ ਹੀ ਵਧੀਆ ਲੋਕਾਂ 'ਚ ਖਿਆਲ ਨੇ ਕਿ ਰਾਜਾ ਵੜਿੰਗ ਜੀ ਬਹੁਤ ਵੱਡੀ ਲੀਡ ਕਰਨਗੇ ਤੇ ਬਹੁਤ ਵਧੀਆ ਜਿੱਤਣਗੇ।
ਅ, ਜੇ ਸਰਪੰਚ ਸਾਹਿਬ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਵੀ ਕਾਂਗਰਸ ਦੇ ਸੀਗੇ, ਉਹ ਛੱਡ ਕੇ ਕਾਂਗਰਸ ਚਲੇ ਗਏ ਨੇ, ਉਹ ਵੀ ਬੜੀ ਵੱਡੀ ਲੀਡ ਨਾਲ ਜਿੱਤਦੇ ਹੁੰਦੇ ਸੀ। ਜੇ ਆਪਾਂ ਗੱਲ ਕੀਤੀ ਜਾਵੇ, ਲੋਕਾਂ 'ਚ ਕਿੰਨਾ ਕੁ ਰੋਸ ਆ ਜੀ?
ਕਿਹਦਾ ਬਈ?
ਜਿਹਨੇ ਮੈਂ ਆਪਣੇ ਬੀਜੇਪੀ ਵਾਲੇ ਜਿਹੜੇ ਬਿੱਟੂ ਜੀ ਸੀਗੇ ਪਹਿਲਾਂ।
ਨਹੀਂ, ਬਿੱਟੂ ਤਾਂ ਪਿੰਡਾਂ 'ਚ ਵੋਟ ਹੀ ਪਾ ਰਹੇ, ਬੀਜੇਪੀ ਦਾ ਲੋਕ ਚਾਹੁੰਦੇ ਨਹੀਂ। ਗੱਲ ਤਾਂ ਇਹ ਪਿੰਡਾਂ 'ਚ ਲੋਕ ਵੜਦੇ, ਕਿਸਾਨ ਵੜ ਦਿੰਦੇ, ਬਿੱਟੂ ਹੀ ਜਾਂਦੇ ਆ ਤੇ ਲੋਕ ਵਿਰੋਧ ਬਹੁਤ ਕਰਦੇ। ਗੱਲ ਤਾਂ ਇਹ ਵੋਟ ਕਿੱਥੇ ਮਿਲਣੀ ਆ, ਬੰਦੇ ਬੰਦੇ ਹੈ ਨਹੀਂਗੇ। ਕਿਸਾਨ ਤਾਂ ਜਥੇਬੰਦੀਆਂ ਸਾਰੀਆਂ ਉਲਟ ਵਾ ਤੇ ਬਾਕੀ ਹੁਣ ਜਿਹੜੇ ਬੰਦੇ ਸੀਗੇ, ਗੱਲ ਤਾਂ ਇਹ ਇਕੱਲੇ ਬਿੱਟੂ ਹੀ ਚਲੇ ਗਏ ਤੇ ਸਾਰੇ ਕਾਂਗਰਸ ਵਾਲੇ ਬੰਦੇ, ਸਾਰੇ ਆਪਣੇ ਸਾਰੇ ਵਰਕਰ ਕਾਂਗਰਸ ਪਾਰਟੀ ਦੇ ਨਾਲ ਖੜੇ ਆ, ਸਾਰੇ ਪੂਰੇ ਚਟਾਨ ਵਾਂਗ ਖੜੇ ਆ।
ਮਤਲਬ ਤੁਸੀਂ ਵੱਧ ਤੋਂ ਵੱਧ ਲੀਡ ਨਾਲ ਜਿਤਾਓਗੇ ਜੀ ਪੂਰਾ?
ਪੂਰਾ ਪੂਰੇ ਵਿਸ਼ਵਾਸ ਨਾਲ ਕਹਿੰਦੇ ਅਸੀਂ। ਗੱਲ ਤਾਂ ਇਹ ਸੀ, ਅਸੀਂ ਕੌਂਕੇ ਨਗਰ ਸਾਡੀ ਸਾਰੀ ਟੀਮ ਖੜੀ ਆ ਸਾਰੇ ਤੇ ਸਾਰੇ ਵੱਧ ਵੱਧ ਵੋਟਾਂ ਪਾ ਕੇ ਅਸੀਂ ਕੌਂਕੇ ਨਗਰ ਪੂਰੀ ਲੀਡ ਦਵਾਂਗੇ ਜੀ ਗੱਲ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਮੁੱਲਾਂਪੁਰ ਮੌਜੂਦ ਹਾਂ ਜੀ, ਇੱਥੇ ਰਾਹੁਲ ਗਾਂਧੀ ਦੀ ਰੈਲੀ ਹੋਣ ਜਾ ਰਹੀ ਹੈ ਔਰ ਅ, ਮੇਰੇ ਨਾਲ ਕੌਂਕਿਆਂ ਤੋਂ ਸਰਪੰਚ ਜਗਜੀਤ ਸਿੰਘ ਜੀ ਨੇ। ਸੋ ਸਰਪੰਚ ਸਾਹਿਬ, ਕਿਵੇਂ ਕਹੋਗੇ?
ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ ਇੱਥੇ, ਰਾਜਾ ਵੜਿੰਗ ਦੀ ਜਿੱਤ ਪੱਕੀ ਆ। ਅਸੀਂ ਕੌਂਕੇ ਨਗਰ ਤੋਂ ਵੀ ਦੋ ਬੱਸਾਂ ਭਰ ਕੇ ਲਿਆਏ ਆ, ਸਾਡੀ ਸਾਰੀ ਟੀਮ ਆ। ਬਹੁਤ ਹੀ ਵਧੀਆ ਲੋਕਾਂ 'ਚ ਖਿਆਲ ਨੇ ਕਿ ਰਾਜਾ ਵੜਿੰਗ ਜੀ ਬਹੁਤ ਵੱਡੀ ਲੀਡ ਕਰਨਗੇ ਤੇ ਬਹੁਤ ਵਧੀਆ ਜਿੱਤਣਗੇ।
ਅ, ਜੇ ਸਰਪੰਚ ਸਾਹਿਬ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਵੀ ਕਾਂਗਰਸ ਦੇ ਸੀਗੇ, ਉਹ ਛੱਡ ਕੇ ਕਾਂਗਰਸ ਚਲੇ ਗਏ ਨੇ, ਉਹ ਵੀ ਬੜੀ ਵੱਡੀ ਲੀਡ ਨਾਲ ਜਿੱਤਦੇ ਹੁੰਦੇ ਸੀ। ਜੇ ਆਪਾਂ ਗੱਲ ਕੀਤੀ ਜਾਵੇ, ਲੋਕਾਂ 'ਚ ਕਿੰਨਾ ਕੁ ਰੋਸ ਆ ਜੀ?
ਕਿਹਦਾ ਬਈ?
ਜਿਹਨੇ ਮੈਂ ਆਪਣੇ ਬੀਜੇਪੀ ਵਾਲੇ ਜਿਹੜੇ ਬਿੱਟੂ ਜੀ ਸੀਗੇ ਪਹਿਲਾਂ।
ਨਹੀਂ, ਬਿੱਟੂ ਤਾਂ ਪਿੰਡਾਂ 'ਚ ਵੋਟ ਹੀ ਪਾ ਰਹੇ, ਬੀਜੇਪੀ ਦਾ ਲੋਕ ਚਾਹੁੰਦੇ ਨਹੀਂ। ਗੱਲ ਤਾਂ ਇਹ ਪਿੰਡਾਂ 'ਚ ਲੋਕ ਵੜਦੇ, ਕਿਸਾਨ ਵੜ ਦਿੰਦੇ, ਬਿੱਟੂ ਹੀ ਜਾਂਦੇ ਆ ਤੇ ਲੋਕ ਵਿਰੋਧ ਬਹੁਤ ਕਰਦੇ। ਗੱਲ ਤਾਂ ਇਹ ਵੋਟ ਕਿੱਥੇ ਮਿਲਣੀ ਆ, ਬੰਦੇ ਬੰਦੇ ਹੈ ਨਹੀਂਗੇ। ਕਿਸਾਨ ਤਾਂ ਜਥੇਬੰਦੀਆਂ ਸਾਰੀਆਂ ਉਲਟ ਵਾ ਤੇ ਬਾਕੀ ਹੁਣ ਜਿਹੜੇ ਬੰਦੇ ਸੀਗੇ, ਗੱਲ ਤਾਂ ਇਹ ਇਕੱਲੇ ਬਿੱਟੂ ਹੀ ਚਲੇ ਗਏ ਤੇ ਸਾਰੇ ਕਾਂਗਰਸ ਵਾਲੇ ਬੰਦੇ, ਸਾਰੇ ਆਪਣੇ ਸਾਰੇ ਵਰਕਰ ਕਾਂਗਰਸ ਪਾਰਟੀ ਦੇ ਨਾਲ ਖੜੇ ਆ, ਸਾਰੇ ਪੂਰੇ ਚਟਾਨ ਵਾਂਗ ਖੜੇ ਆ।
ਮਤਲਬ ਤੁਸੀਂ ਵੱਧ ਤੋਂ ਵੱਧ ਲੀਡ ਨਾਲ ਜਿਤਾਓਗੇ ਜੀ ਪੂਰਾ?
ਪੂਰਾ ਪੂਰੇ ਵਿਸ਼ਵਾਸ ਨਾਲ ਕਹਿੰਦੇ ਅਸੀਂ। ਗੱਲ ਤਾਂ ਇਹ ਸੀ, ਅਸੀਂ ਕੌਂਕੇ ਨਗਰ ਸਾਡੀ ਸਾਰੀ ਟੀਮ ਖੜੀ ਆ ਸਾਰੇ ਤੇ ਸਾਰੇ ਵੱਧ ਵੱਧ ਵੋਟਾਂ ਪਾ ਕੇ ਅਸੀਂ ਕੌਂਕੇ ਨਗਰ ਪੂਰੀ ਲੀਡ ਦਵਾਂਗੇ ਜੀ ਗੱਲ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਮੁੱਲਾਂਪੁਰ ਮੌਜੂਦ ਹਾਂ ਜੀ, ਇੱਥੇ ਰਾਹੁਲ ਗਾਂਧੀ ਦੀ ਰੈਲੀ ਹੋਣ ਜਾ ਰਹੀ ਹੈ ਔਰ ਅ, ਮੇਰੇ ਨਾਲ ਕੌਂਕਿਆਂ ਤੋਂ ਸਰਪੰਚ ਜਗਜੀਤ ਸਿੰਘ ਜੀ ਨੇ। ਸੋ ਸਰਪੰਚ ਸਾਹਿਬ, ਕਿਵੇਂ ਕਹੋਗੇ?
ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ ਇੱਥੇ, ਰਾਜਾ ਵੜਿੰਗ ਦੀ ਜਿੱਤ ਪੱਕੀ ਆ। ਅਸੀਂ ਕੌਂਕੇ ਨਗਰ ਤੋਂ ਵੀ ਦੋ ਬੱਸਾਂ ਭਰ ਕੇ ਲਿਆਏ ਆ, ਸਾਡੀ ਸਾਰੀ ਟੀਮ ਆ। ਬਹੁਤ ਹੀ ਵਧੀਆ ਲੋਕਾਂ 'ਚ ਖਿਆਲ ਨੇ ਕਿ ਰਾਜਾ ਵੜਿੰਗ ਜੀ ਬਹੁਤ ਵੱਡੀ ਲੀਡ ਕਰਨਗੇ ਤੇ ਬਹੁਤ ਵਧੀਆ ਜਿੱਤਣਗੇ।
ਅ, ਜੇ ਸਰਪੰਚ ਸਾਹਿਬ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਵੀ ਕਾਂਗਰਸ ਦੇ ਸੀਗੇ, ਉਹ ਛੱਡ ਕੇ ਕਾਂਗਰਸ ਚਲੇ ਗਏ ਨੇ, ਉਹ ਵੀ ਬੜੀ ਵੱਡੀ ਲੀਡ ਨਾਲ ਜਿੱਤਦੇ ਹੁੰਦੇ ਸੀ। ਜੇ ਆਪਾਂ ਗੱਲ ਕੀਤੀ ਜਾਵੇ, ਲੋਕਾਂ 'ਚ ਕਿੰਨਾ ਕੁ ਰੋਸ ਆ ਜੀ?
ਕਿਹਦਾ ਬਈ?
ਜਿਹੜੇ ਮੈਂ ਆਪਣੇ ਬੀਜੇਪੀ ਵਾਲੇ ਜਿਹੜੇ ਬਿੱਟੂ ਜੀ ਸੀਗੇ ਪਹਿਲਾਂ।
ਨਹੀਂ, ਬਿੱਟੂ ਤਾਂ ਪਿੰਡਾਂ 'ਚ ਵੋਟ ਨਹੀਂ ਪਾ ਰਹੇ, ਬੀਜੇਪੀ ਦਾ ਲੋਕ ਚਾਹੁੰਦੇ ਨਹੀਂ ਗੱਲ ਤਾਂ ਇਹ। ਪਿੰਡਾਂ 'ਚ ਲੋਕ ਵੜਦੇ, ਕਿਸਾਨ ਵੜ ਦਿੰਦੇ, ਬਿੱਟੂ ਹੀ ਜਾਂਦੇ ਆ ਤੇ ਲੋਕ ਵਿਰੋਧ ਬਹੁਤ ਕਰਦੇ ਗੱਲ ਤਾਂ ਇਹ। ਵੋਟ ਕਿੱਥੇ ਮਿਲਣੀ ਆ? ਬੰਦੇ ਬੰਦੇ ਹੈ ਨਹੀਂਗੇ। ਕਿਸਾਨ ਤਾਂ ਜਥੇਬੰਦੀਆਂ ਸਾਰੀਆਂ ਉਲਟ ਵਾ ਤੇ ਬਾਕੀ ਹੁਣ ਜਿਹੜੇ ਬੰਦੇ ਸੀਗੇ ਗੱਲ ਤਾਂ ਇਹ ਇਕੱਲੇ ਬਿੱਟੂ ਹੀ ਚਲੇ ਗਏ ਤੇ ਸਾਰੇ ਕਾਂਗਰਸ ਵਾਲੇ ਬੰਦੇ ਸਾਰੇ ਆਪਣੇ ਸਾਰੇ ਵਰਕਰ ਕਾਂਗਰਸ ਪਾਰਟੀ ਦੇ ਨਾਲ ਖੜੇ ਆ, ਸਾਰੇ ਪੂਰੇ ਚਟਾਨ ਵਾਂਗ ਖੜੇ ਆ।
ਮਤਲਬ ਤੁਸੀਂ ਵੱਧ ਤੋਂ ਵੱਧ ਲੀਡ ਨਾਲ ਜਿਤਾਓਗੇ ਜੀ ਪੂਰਾ?
ਪੂਰਾ ਪੂਰੇ ਵਿਸ਼ਵਾਸ ਨਾਲ ਕਹਿੰਦਾ ਸੀ ਗੱਲ ਤਾਂ ਇਹ ਸੀ। ਅਸੀਂ ਕੌਂਕੇ ਨਗਰ ਸਾਡੀ ਸਾਰੀ ਟੀਮ ਖੜੀ ਆ ਸਾਰੇ ਤੇ ਸਾਰੇ ਵੱਧ ਵੱਧ ਵੋਟਾਂ ਪਾ ਕੇ ਕੌਂਕੇ ਨਗਰ ਪੂਰੀ ਲੀਡ ਦਵਾਂਗੇ ਜੀ ਗੱਲ।